ਮਾਛੀਵਾੜਾ ਦੇ ਵਾਸੀ ਤੇ ਸਿੱਖ ਧਰਮ ਦੇ ਪ੍ਰਚਾਰਕ ਬਾਬਾ ਸੁੱਧ ਸਿੰਘ ਟੂਸੇ ਵਾਲਿਆਂ ਵੱਲੋਂ ਕੁਝ ਮਹੀਨੇ ਪਹਿਲਾਂ ਸਤਨਾਮ ਸਿੰਘ ਭਨਿਆਰੇ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ ਸੀ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਣ ਤੋਂ ਬਾਅਦ ਅੱਜ ਉਹਨਾਂ ਇਸ ਮਾਮਲੇ ਸੰਬੰਧੀ ਸਿੱਖ ਸੰਗਤ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਹੱਥ ਜੋੜ ਮੁਆਫ਼ੀ ਮੰਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸਮੂਹ ਸਿੱਖ ਸੰਗਤਾਂ ਜਗਤ ਜਲੰਦਾ, ਦਾਸ ਬਾਬਾ ਸੁੱਧ ਸਿੰਘ ਜੀ ਟੂਸੇ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਇੱਕ ਬਣੀ ਵੀਡੀਓ ਕੁਝ ਦਿਨਾਂ ਤੋਂ ਜੋ ਮੇਰੇ ਤੇ ਸਤਨਾਮ ਸਿੰਘ ਜੀ ਭਨਿਆਰੇ ਵਾਲੇ ਦੇ ਵਿਚਕਾਰ ਸੰਬੰਧਾਂ ਦੀ ਜੋ ਇੱਕ ਵੀਡੀਓ ਵਾਇਰਲ ਹੋਈ ਹੈ ਤੇ ਹੋ ਰਹੀ ਹੈ, ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਮੈਂ ਕੋਈ ਜਾਣਬੁੱਝ ਕੇ ਗਲਤੀ ਨਹੀਂ ਕੀਤੀ, ਜਾਣੇ ਅਣਜਾਣੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ, ਮੈਂ ਸਮੁੱਚੀ ਸੰਗਤ, ਸਮੁੱਚਾ ਖਾਲਸਾ ਪੰਥ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਅਤੇ ਅੱਗੇ ਵਾਸਤੇ ਮੈਂ ਇਹ ਬੇਨਤੀ ਕਰਦਾ ਕਿ ਕਦੇ ਵੀ ਗਲਤੀ ਤਾਂ ਹੋ ਜਾਂਦੀ ਹੈ, ਜਾਣੇ ਅਣਜਾਣੇ ਕੋਈ ਪਤਾ ਨਹੀਂ ਲੱਗਦਾ, ਪਰ ਫਿਰ ਵੀ ਮੈਂ ਇੱਕ ਇੱਕ ਕਦਮ ਸੰਭਲ ਕੇ ਪੱਟ ਕੇ ਸੰਗਤ ਤੋਂ ਸਦਾ ਲਈ ਮੈਂ ਸੰਗਤ ਦਾ ਰਿਣੀ ਹਾਂ। ਸਿੱਖ ਧਰਮ ਤੋਂ ਮੈਂ ਇੱਕ ਇੰਚ, ਇੱਕ ਵਾਹ ਭਰ, ਇੱਕ ਰੋਮ ਵੀ ਬਾਹਰ ਨਹੀਂ, ਮੇਰਾ ਇੱਕ ਇੱਕ ਰੋਮ ਖਾਲਸੇ ਪੰਥ ਲਈ ਹਾਜ਼ਰ ਹੈ। ਮੈਂ ਉਣਹੱਤਰ ਸੰਨ ਤੋਂ ਲੈ ਕੇ ਅੰਮ੍ਰਿਤਧਾਰੀ ਹਾਂ ਅਤੇ ਸਿੱਖ ਸੰਘਰਸ਼ ਦੇ ਵਿੱਚ ਵੱਡਾ ਮੇਰਾ, ਮੈਂ ਆਪਦੀ ਜੋ ਵੀ ਮਾਰਾਂ ਕੁੱਟਾਂ ਖਾਧੀਆਂ ਅਤੇ ਅੱਜ ਵੀ ਪੰਥ ਦੇ ਨਾਲ ਹਾਂ। ਮੈਂ ਅਕਾਲ ਤਖਤ ਤੋਂ, ਸਮੁੱਚੀ ਸਿੱਖ ਸੰਗਤ ਤੋਂ, ਖਾਲਸੇ ਪੰਥ ਨੂੰ ਕਿਸੇ ਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੈ, ਕਿਸੇ ਨੂੰ ਕੋਈ ਦੁੱਖ ਲੱਗਿਆ ਤੇ ਮੈਂ ਉਹਦਾ ਆਪ ਮਾਫੀ ਮੰਗਦਾ ਕਿ ਮੈਨੂੰ ਸੰਗਤ ਜੀ ਮਾਫ ਕੀਤਾ ਜਾਵੇ। ਮੈਂ ਸੰਗਤ ਦਾ ਦਾਸ ਬਾਬਾ ਸੁੱਧ ਸਿੰਘ ਜੀ ਟੂਸੇ ਹਾਂ। ਮੈਂ ਸਦਾ ਰੀਣੀ ਹਾਂ ਤੇ ਸਦਾ ਸੰਗਤ ਦਾ ਰੀਣੀ ਰਹਾਂਗਾ ਤੇ ਮੈਂ ਅਕਾਲ ਤਖਤ ਨੂੰ ਬੇਨਤੀ ਕਰਦਾ ਕਿ ਮੈਨੂੰ ਅਕਾਲ ਤਖਤ ਤੇ ਪੇਸ਼ ਕਰਕੇ ਮਾਫੀ ਦਿੱਤੀ ਜਾਵੇ ਤੇ ਸਿੱਖ ਧਰਮ ਦਾ ਜੋ ਪ੍ਰਚਾਰ ਮੈਨੂੰ ਕਰਨ ਦਾ ਉਸੇ ਤਰ੍ਹਾਂ ਜਿਵੇਂ ਮੈਂ ਪਹਿਲਾਂ ਕਰਦਾ ਆਇਆ, ਉਸੇ ਤਰ੍ਹਾਂ ਮੇਰੇ ਨਾਲ ਪਿਆਰ ਤੇ ਉਸੇ ਤਰ੍ਹਾਂ ਮੈਂ ਖਾਲਸੇ ਪੰਥ ਦਾ ਪ੍ਰਚਾਰ ਕਰਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।